ਤੇ ਕਹਾਣੀ ਨਿੱਕੇ ਨਿੱਕੇ ਹੁੰਦਿਆਂ ਤੋਂ ਏਦਾਂ ਸਟਾਰਟ ਹੋਈ ਸੀ ਕਿ ਮੇਰੇ ਪਰਦਾਦਾ ਜੀ ਸ਼੍ਰੀ ਜਗਤਰਾਮ ਕੋਲ ਜੀ ਇੱਕ ਲਾਈਨ ਬੋਲਿਆ ਕਰਦੇ ਸੀਗੇ ਅਬਾਊਟ ਐਜੂਕੇਸ਼ਨ ਕਿ ਵਿਦਿਆਈ ਕੋ ਉਪਾਰਸਾ ਜਿੰਨੂੰ ਵੀ ਸ਼ੂ ਜਾਵੇ ਨਾ ਉਹਦੀ ਕੀਮਤ ਜਿਹੜੀ ਆ ਉਸ ਇਨਸਾਨ ਦੀ ਹੀਰਿਆਂ ਮੋਤੀਆਂ ਨਾਲੋਂ ਵੀ ਵੱਧ ਜਾਂਦੀ ਆ ਉਦੋਂ ਉਹ ਸਮਝ ਨਹੀਂ ਸੀਗੀ ਕਿ ਇਹ ਲਾਈਨਾਂ ਹੈ ਕੀ ਆ ਬਸ ਰੱਟੀਆਂ ਸੀਗੀਆਂ ਲਾਈਨਾਂ ਬੱਡੇ ਫਿਰ ਇਹ ਫੇਰ ਇਹ ਫਿਰ ਇਹ ਚੱਟਾ ਦਾ ਦੋਦੇ ਨਹੀਂ ਹੋ ਰਿਹਾ ਲੈ ਕੋਈ ਨਾ ਨਮਾ ਟੱਡਣਾ ਸਮੀਰਾ ਨੰਮ ਸੁਨਾਲੀ ਕਾਲ ਹੈ ਸੁਨਾਲੀ ਦੱਸੋ ਕਿਸ ਦਾ ਤੁਸੀਂ ਪੜਾਈ ਸ਼ੁਰੂ ਕੀਤੀ ਤੇ ਆਪਣੀ ਇਨਸਪੀਰੇਸ਼ਨ ਬਣੀ ਹੈ ਪੈਣਾ ਲਈ ਤੁਸੀਂ ਅੱਜ ਜੱਜ ਬਣ ਕਿ ਕੀ ਕਹਿਣਾ ਚਾਹੁੰਦੇ ਸਤਿ ਸ਼੍ਰੀ ਅਕਾਲ ਸਰੇ ਕਹਾਣੀ ਨਿੱਕੇ ਨਿੱਕੇ ਹੁੰਦਿਆਂ ਤੋਂ ਏਦਾਂ ਸਟਾਰਟ ਹੋਈ ਸੀ ਕਿ ਮੇਰੇ ਪਰਦਾਦਾ ਜੀ ਸ਼੍ਰੀ ਜਗਤਰਾਮ ਕੋਲ ਜੀ ਇੱਕ ਲਾਈਨ ਬੋਲਿਆ ਕਰਦੇ ਸੀਗੇ ਅਬਾਊਟ ਐਜੂਕੇਸ਼ਨ ਕਿ ਵਿਦਿਆ ਇੱਕ ਉਹ ਪਾਰਸ ਆ ਜਿੰਨੂੰ ਵੀ ਛੂ ਜਾਵੇ ਨਾ ਉਹਦੀ ਕੀਮਤ ਜਿਹੜੀ ਆ ਉਸ ਇਨਸਾਨ ਦੀ ਹੀਰਿਆਂ ਮੋਤੀਆਂ ਨਾਲੋਂ ਵੀ ਵੱਧ ਜਾਂਦੀ ਆ ਉਦੋਂ ਸਮਝ ਨਹੀਂ ਸੀਗੀ ਕਿ ਲਾਈਨਾਂ ਹੈ ਕੀ ਆ ਬਸ ਰੱਟੀਆਂ ਸੀਗੀਆਂ ਲਾਈਨਾਂ ਇਹਦੀ ਜਿਹੜੀ ਕੀਮਤ ਆ ਇਸ ਲਾਈਨ ਦੀ ਉਦੋਂ ਮੈਨੂੰ ਪਤਾ ਲੱਗੀ ਜਦੋਂ ਗਵਰਨਰ ਸਾਹਿਬ ਨੇ ਮੈਨੂੰ 골ਡ ਮੈਡਲ ਦਿੱਤਾ ਉਦੋਂ ਬਹੁਤ ਮਾਨ ਸਤਿਕਾਰ ਜਿਹੜਾ ਸੀਗਾ ਵਧਿਆ ਸੀ ਸਾਡੇ ਸਮਾਜ ਦੇ ਵਿੱਚ ਪਿੰਡ ਵਾਲਿਆਂ ਨੇ ਵੀ ਬੜਾ ਫਕਰ ਮਹਿਸੂਸ ਕੀਤਾ ਕਿ ਸਾਡੇ ਪਿੰਡ ਦੀ ਕੁੜੀ ਨੂੰ ਗਵਰਨਰ ਕਪਤਾਨ ਸਿੰਘ ਸੋਲੰਕੀ ਜੀ ਤੋਂ ਮਿਲਿਆ ਸੀਗਾ 골ਡ ਮੈਡਲ ਉਦੋਂ ਮੈਨੂੰ ਸਮਝ ਆਈਏ ਇਸ ਲਾਈਨ ਦੀ ਜਿਹੜੀ ਵੈਲਿਊ ਕੀ ਹੈ ਤੇ ਜੇ ਗੱਲ ਕਰੀਏ ਸਟਰਗਲ ਦੀ ਸਟਰਗਲ ਇਦਾਂ ਸੀ ਕਿ ਫਾਈਨੈਂਸ਼ੀਅਲੀ ਅਸੀਂ ਇੰਨੇ ਸਟਰੋਂਗ ਨਹੀਂ ਸੀਗੇ ਤੇ ਪਰ ਦਾਦਾ ਜੀ ਦਾ ਸੁਪਨਾ ਸੀਗਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਆ ਸਾਡੇ ਪਿੰਡ ਦੇ ਪੜਨ ਉਹਨਾਂ ਦੀ ਗੱਲ ਨੂੰ ਧਿਆਨ ਚ ਰੱਖਦੇ ਆ ਆਪਾ ਆਨੇ ਸਕੂਲ ਖੋਲ੍ਹਿਆ ਸੀ ਸ਼੍ਰੀ ਗੁਰੂ ਰਵਿਦਾਸ ਵਿਦਿਆ ਮੰਦਿਰ ਉਸ ਸਕੂਲ ਦਾ ਮੰਤਵ ਜਿਹੜਾ ਸੀਗਾ ਮੰਤਵ ਇਹੀ ਸੀਗਾ ਕਿ ਜਿਹੜੇ ਗਰੀਬ ਤੋਂ ਗਰੀਬ ਬੱਚੇ ਆ ਉਹ ਪੈਸੇ ਦੀ ਮਜਬੂਰੀ ਕਰਕੇ ਜਿਹੜੇ ਆ ਪੜਾਈ ਤੋਂ ਕਿਤੇ ਵਾਂਝੇ ਨਾ ਰਹਿ ਜਾਣ ਜਿਹੜੇ ਵਿਧਵਾ ਸੀ ਉਹਨਾਂ ਦੇ ਬੱਚੇ ਫ੍ਰੀ ਪੜਦੇ ਸੀ ਜਾਂ ਬਿਲਕੁਲ ਛੋਟੀ ਜਿਹੀ ਅਮਾਉਂਟ ਹੁੰਦੀ ਸੀ 50000 ਰੁਪਏ ਉਸ ਮਾਉਂਟਨਾਂ ਜਿਹੜੇ ਸੀ ਬੱਚੇ ਪੜਦੇ ਹੁੰਦੇ ਸੀ ਔਰ ਸਾਡੀ ਵੀ ਸਕੂਲਿੰਗ ਸਾਰੇ ਉੱਥੇ ਹੋ ਗਈ ਹੁਣ ਇਹ ਜਿਹੜਾ ਸਫਰ ਆ ਇਹ ਫਿਰ ਲਾਅ ਤੱਕ ਪਹੁੰਚਿਆ ਅੱਜ ਮੇਰੀਆਂ ਅਸੀਂ ਤਿੰਨ ਭੈਣਾਂ ਆ ਅਸੀਂ ਲਾਇਰਾਂ ਤਿੰਨ ਮੇਰੇ ਕਜ਼ਨ ਆ ਉਹ ਲਾਇਰ ਹੈ ਮਤਲਬ ਸਾਰੇ ਬਹੁਤ ਮਾਣ ਮਹਿਸੂਸ ਕਰਦੇ ਕਿ ਸਾਡੇ ਪਿੰਡੇ ਇੰਨੇ ਜਿਹੜੇ ਵਕੀਲ ਐ ਉਹਨੂੰ ਵਕੀਲਾਂ ਦਾ ਘਰ ਹੀ ਕਹਿੰਦੇ ਆ ਸਾਡੇ ਸਾਰੇ ਹਨਾ ਤੇ ਇੱਕ ਤੁਸੀਂ ਸਭ ਤੋਂ ਛੋਟੀ ਐਮਐਡ ਦੇ ਵਿੱਚ ਛੇ ਆ ਦੇ ਹਾਂਜੀ ਸਰ ਤੁਸੀਂ ਸਭ ਤੋਂ ਪਹਿਲਾਂ ਵਕਾਲਾ ਸ਼ੁਰੂ ਕੀਤੀ ਹਾਂਜੀ ਤੇ ਦੇਖ ਕੇ ਬਾਕੀਆਂ ਨੇ ਕਿਤੇ ਕਿਦਾਂ ਦਾ ਲੱਗ ਗਿਆ ਸਰ ਐਕਚੁਅਲੀ ਮੇਰੇ ਦਾਦੀ ਜੀ ਚਾਹੁੰਦੇ ਸੀਗੇ ਕਿ ਮੇਰੇ ਪਾਪਾ ਵਕੀਲੀ ਕਰਨ ਪਰ ਉਹਨਾਂ ਦੀ ਡੈਥ ਜਿਹੜੀ ਸੀ ਬਹੁਤ ਜਲਦੀ ਹੋ ਗਈ ਸੀ ਪਾਪਾ ਛੋਟੇ ਸੀਗੇ ਇਹਨੇ ਤੇ ਫਿਰ ਪਾਪਾ ਨੇ ਜਦੋਂ ਦੱਸਿਆ ਕਿ ਮੇਰੇ ਦਾਦੀ ਜੀ ਚਾਹੁੰਦੇ ਸੀਗੇ ਮੈਂ ਕਿਹਾ ਚਲੋ ਤੁਸੀਂ ਨਹੀਂ ਕਰ ਸਕੇ ਆਪਾਂ ਕਰ ਲੈਂਦੇ ਆ ਤੁਹਾਡਾ ਸੁਪਨਾ ਪੂਰਾ ਤੇ ਆਪਾਂ ਸ਼ੁਰੂ ਕਰ ਦਿੱਤਾ ਉਹ ਮੇਰੇ ਵੱਲੋਂ ਸ਼ੁਰੂ ਹੋਇਆ ਫਿਰ ਬਾਕੀ ਸਿਸਟਰ ਕਹਿੰਦੇ ਅਸੀਂ ਵੀ ਕਰਨੀ ਆ ਕਹਿੰਦੇ ਲੋ ਇੱਕ ਇਦਾਂ ਦਾ ਫੀਲਡ ਆ ਕਿ ਬੜਾ ਮਤਲਬ ਸੋਸਾਇਟੀ 'ਚ ਨਾ ਬਹੁਤ ਇੱਜ਼ਤ ਜੀ ਵਾਲਾ ਆਏ ਪ੍ਰੋਫੈਸ਼ਨ ਤੇ ਫਿਰ ਸਿਸਟਰ ਕਹਿੰਦੇ ਅਸੀਂ ਵੀ ਕਰਨੀ ਆ ਫਿਰ ਇੱਕ ਕਰਕੇ ਸਾਰੇ ਜਿਹੜੇ ਇਸ ਫੀਲਡ ਦੇ ਵਿੱਚ ਆ ਗਏ ਹੁਣ ਤੁਸੀਂ ਜੱਜ ਬਣ ਗਏ ਜ਼ਿੰਮੇਵਾਰੀ ਵਾਲਾ ਕੰਮ ਹੈ ਕੀ ਮਨ ਚ ਚੱਲਦਾ ਸਰ ਆਬਵੀਅਸਲੀ ਇਹ ਜਿਹੜਾ ਪ੍ਰੋਫੈਸ਼ਨ ਹੈ ਜੁਡੀਸ਼ਰੀ ਦਾ ਬਹੁਤ ਹੀ ਸਮਾਜ ਦੇ ਲਈ ਇੱਕ ਜ਼ਿੰਮੇਵਾਰੀ ਵਾਲਾ ਉਦਦਾ ਆ ਆਪਾਂ ਬਹੁਤ ਚੀਜ਼ਾਂ ਐਕਸਪੈਕਟ ਕਰਦੇ ਆ ਇੱਕ ਜਿਹੜੀ ਸ਼ਰੀਰ ਆ ਜਦੋਂ ਆਪਾਂ ਨਾਮ ਵੀ ਸੁਣਦੇ ਆ ਨਾ ਇੱਕ ਆਪਣੇ ਚ ਇਮੇਜ ਆ ਜਾਂਦੀ ਆ ਕਿ ਇੱਕ ਨਿਆ ਦਾ ਮੰਦਰ ਆ ਤੇ ਜਦੋਂ ਨਿਆ ਦੇ ਮੰਦਰ ਦੀ ਗੱਲ ਆਉਂਦੀ ਆ ਆਪਾਂ ਕਹਿੰਦੇ ਕਿ ਪਰਮਾਤਮਾ ਜਿਹੜਾ ਆ ਉਹ ਨਿਆ ਕਰਦਾ ਇੱਕ ਦਿਨ ਸਾਰਿਆਂ ਦਾ ਦਿਨ ਆਂਦਾ ਆ ਤੇ ਆਪਾਂ ਵੀ ਉਹੀ ਕੰਮ ਕਰਨਾ ਆ ਤੇ ਮੈਂ ਕੋਸ਼ਿਸ਼ ਜਿਹੜੀ ਆ ਇਹ ਕਰਾਂਗੀ ਕਿ ਇਹ ਜਿਹੜੀ ਇੱਕ ਨਿਆ ਦੀ ਉਮੀਦ ਆ ਸਾਰਿਆਂ ਦੇ ਮਨ ਵਿੱਚ ਕਿ ਮਿਲਣਾ ਆ ਸਾਨੂੰ ਇੱਕ ਦਿਨ ਜ਼ਰੂਰ ਮਿਲੇਗਾ ਉਸ ਉਮੀਦ ਜਿਹੜੀ ਆ ਖਰੇ ਉਤਰਨ ਥੈਂਕ ਯੂ ਥੈਂਕ ਯੂ ਜੇ ਕੋਈ ਪਾਪਾ ਜੀ ਬਾਈਸਾਬ ਆਏ ਜੀ ਇਸ ਮੁਕਾਮ ਤੇ ਪਹੁੰਚਣ ਲਈ ਇੱਕ ਅچھے ਸਿਚੁਏਸ਼ਨ ਦਾ ਕੋਚਿੰਗ ਦਾ ਹੋਣਾ ਕੋ ਜ਼ਰੂਰੀ ਹੈ ਤੁਸੀਂ ਸਾਰੇ ਇਹ ਜਿਹੜੀ ਜੁਡੀਸ਼ਰੀ ਦੀ ਕੋਚਿੰਗ ਦੀ ਗੱਲ ਜੇ ਕਰੀਏ ਇਹ ਕਾਲਜ ਦੇ ਟਾਈਮ ਹੀ ਸ਼ੁਰੂ ਹੋ ਗਈ ਸੀ ਕਿ ਜਦੋਂ ਅਸੀਂ ਸੇਨ ਸੋਲજર ਲਾ ਕਾਲਜ ਦਾ ਲਾ ਦੀ ਪੜਾਈ ਸ਼ੁਰੂ ਕੀਤੀ ਉਥੇ ਡਾਇਰੈਕਟਰ ਸਰ ਡਾਕਟਰ ਐਸ ਸੀ ਸ਼ਰਮਾ ਜੀ ਉਹਨਾਂ ਨੇ ਸਪਨਾ ਦਿਖਾਇਆ ਸੀ ਕਿ ਜੱਜ ਕਿੱਦਾਂ ਬਣੀਦਾ ਆ ਤੇ ਆਪਾਂ ਉਦੋਂ ਤੋਂ ਹੀ ਇਹ ਸੁਪਨੇ ਦੇਖਣੇ ਸ਼ੁਰੂ ਕਰ ਦਿੱਤੇ ਸੀਗੇ ਕਿ ਜੱਜ ਬੰਨਾ ਇੱਕ ਦਿਨ ਫਿਰ ਹੌਲੀ-ਹੌਲੀ ਜਿਹਦਾ ਲਾਅ ਦੀ ਪੜ੍ਹਾਈ ਸ਼ੁਰੂ ਹੋਈ ਕੰਪਲੀਟ ਹੋ ਗਈ ਫਿਰ ਫਰਸਟ ਟਾਈਮ ਜਿਹੜੀ ਅਟੈਂਪਟ ਦਿੱਤੀ ਉਹ ਫਿਰ ਮੈਂ ਥੋੜੀ ਪ੍ਰੀ ਦੀ ਕੋਚਿੰਗ ਲਈ ਸੀਗੀ ਆਪਣੇ ਇਥੇ ਨਾ ਜਲੰਧਰ ਦੇ ਵਿੱਚ ਹੀ ਸ਼ਿਵਾਲਿਕ ਅਕੈਡਮੀ ਹੈ ਉੱਥੇ ਰਿਟਾਇਰ ਜੱਜ ਹੈ ਆਰ ਐ ਚੋਹਾਨ ਸਰ ਉਹਨਾਂ ਨੇ ਬਹੁਤ ਗਾਈਡ ਕੀਤਾ ਸੀਗਾ ਉਸ ਟਾਈਮ ਤੇ ਬਟ ਜੇ ਆਪਾਂ ਕਹਿੰਦੇ ਨਾ ਕਿ ਹੱਥੋਂ ਫੜ ਕੇ ਬਠਾਉਣ ਦੇ ਕੁਰਸੀ ਤੇ ਬਠਾਉਣ ਦੀ ਜੇ ਗੱਲ ਕਰੀਏ ਤਾਂ ਉਹ ਚੰਡੀਗੜ੍ਹ ਐਡਵੋਕੇਟ ਹੈ ਜੀਪੀ ਸਰਜੀ ਗੁਰਿੰਦਰਪਾਲ ਸਿੰਘ ਸਰਜੀ ਉਹਨਾਂ ਨੇ ਮੈਨੂੰ ਮਤਲਬ ਘਰੋਂ ਉਠਾ ਕੇ ਉਸ ਜਿਹੜੀ ਅੱਜ ਕੁਰਸੀ ਤੇ ਜਿਹੜਾ ਮੈਨੂੰ ਬਿਠਾ ਦਿੱਤਾ ਜੀਪੀ ਸਰਜੀ ਚੰਡੀਗੜ੍ਹ ਦੇ ਵਿੱਚ ਮੋਸਟਲੀ ਸਾਡੇ ਵੱਡੇ ਬੱਚਿਆਂ ਨੂੰ ਜਿਹੜੇ ਗਰੀਬ ਪਰਿਵਾਰਾਂ ਤੋਂ ਆ ਉਹਨਾਂ ਦਾ ਮੇਨ ਮਕਸਦ ਹੀ ਹੈ ਕਿ ਸਾਡੇ ਵਰਗੇ ਬੱਚਿਆਂ ਨੂੰ ਜਿਹੜਾ ਆ ਇਸ ਮੰਜ਼ਲ ਤੇ ਪਹੁੰਚਾਇਆ ਜਾਵੇ ਸਾਰਿਆਂ ਨੂੰ ਫ੍ਰੀ ਕੋਸਟ ਜਿਹੜੀ ਆ ਕੋਚਿੰਗ ਪ੍ਰੋਵਾਈਡ ਕਰ ਰਹੀ ਆ ਚੰਡੀਗੜ੍ਹ ਦੇ ਵਿੱਚ ਤੇ ਉਹਨਾਂ ਦਾ ਸਾਡਾ ਜਿਹੜਾ ਸਾਰਾ ਪਰਿਵਾਰ ਆ ਕਾਲ ਫੈਮਿਲੀ ਜਿਹੜੀ ਆ ਬਹੁਤ ਸੋ ਧੰਨਵਾਦ ਕਰਦੀ ਆ ਕਿ ਜੇ ਉਹ ਨਾ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਉੱਥੇ ਜਿਹੜਾ ਸੀਗਾ ਕਦੀ ਪਹੁੰਚ ਪਾਣਾ ਵੀ ਸੀਗਾ ਤੁਹਾਡਾ ਨਾਮ ਮੇਰਾ ਨਾਮ ਅਨਿਲ ਕੁਮਾਰ ਕਾਲ ਦੋਸਤੋ ਸਰ ਕਿਦਾਂ ਦਾ ਫਕਰ ਮਹਿਸੂਸ ਹੋ ਰਿਹਾ ਹੈ ਤੁਹਾਡੀ ਬੇਟੀ ਜੱਜ ਬੱਲ ਪਹਿਲਾਂ ਦੇਮ ਕੋ چھوٹਾ ਜਿਹਾ ਡਾਇਲੌਗ ਮਾਨਣਾ ਚਾਹੁੰਦਾ ਜੋ ਮੇਰਾ ਆਪਣਾ ਘੜਿਆ ਆ ਬਿਲਕੁਲ ਤੁਹਾਨੂੰ ਉਹ ਬੱਚੇ ਜਿਨ੍ਹਾਂ ਨੂੰ ਮਾਪੇ ਵਧੀਆ ਮਿਲਦੇ ਆ ਜਿਨ੍ਹਾਂ ਦੇ ਹਰ ਬੱਚੇ ਦੇ ਖਾਸ਼ਾ ਮਾਪੇ ਪੂਰੀਆਂ ਕਰਦੇ ਆ ਮੈਂ ਉਹਨਾਂ ਚ ਨਹੀਂ ਆਉਗਾ ਮੇਰੇ ਬੱਚੇ ਵੀ ਨਹੀਂ ਆਏ ਤੁਹਾਨੂੰ ਉਹ ਲੋਕ ਜਿਨ੍ਹਾਂ ਦੇ ਬੱਚੇ ਚੰਗੇ ਨਿਕਲਦੇ ਆ ਮੈਂ ਉਹਨਾਂ ਚ ਮਿਲਿਆ ਆਉਗਾ ਮੈਂ ਗੱਲ ਮਿਲ ਚਾਹੁੰਦਾ ਮੈਂ ਆਪਣੇ ਆਪ ਨੂੰ ਕਹਾਂਗਾ ਤੁਹਾਨੂੰ ਮੈਂ ਮੇਰੇ ਫਾਦਰ ਵੀ ਬਹੁਤ ਵਧੀਆ ਸੀ ਤੇ ਮੇਰੇ ਬੱਚੇ ਵੀ ਬਹੁਤ ਵਧੀਆ ਆ ਹੋ ਜੀ ਅਗਲੀ ਗੱਲ ਆ ਖੁਸ਼ੀ ਦੀ ਕੋਈ ਜੇਸ ਬੰਦੇ ਕੋ ਪੱਲੇ ਕੁਛ ਨਾ ਹੋਵੇ ਤਾਂ ਉਹਨੂੰ ਕੁਝ ਮਿਲ ਜਵੇ ਤਾਂ ਉਹ ਖੁਸ਼ ਤਾਂ ਹੋਊਗਾ ਨਾ ਉਹ ਦੁਰਲਭ ਚੀਜ਼ ਜਿਹੜਾ ਸੁਪਨੇ ਚ ਲੈਂਦੇ ਸੀ ਅਸੀਂ ਪਰ ਪੂਰਾ ਹੋਣ ਲਈ ਕੋਈ ਆਸ ਨਹੀਂ ਸੀ ਹੁੰਦੀ ਵੀ ਹੋ ਵੀ ਜਾਊ ਪੂਰਾ ਤੇ ਆ ਜੋ ਸੁਪਨਾ ਪੂਰਾ ਕਰਤਾ ਮੇਰੇ ਬੱਚਿਆਂ ਨੇ ਮੈਨੂੰ ਬੜਾ ਆਨੰਦ ਆ ਮੈਨੂੰ ਬੜੀ ਖੁਸ਼ੀ ਆਸੀ ਆਰਥਿਕ ਤੰਗੀ ਦੇ ਬਾਵਜੂਦ ਤੁਸੀਂ ਵਕਾਲਤ ਕਰਾਈ ਇੱਕ ਮਹਿੰਗਾ ਪੜ੍ਹਾਈ ਹੈ ਕਿਸ ਤਰ੍ਹਾਂ ਸਾਰਾ ਮੈਨਜ਼ ਦੇਖੋ ਜੀ ਜਿਹੜੀ ਇੱਕ ਸਾਡਾ ਜਿਹੜਾ ਪਰਿਵਾਰ ਆ ਨਾ ਬਹੁਤ ਸੰਯੁਕਤ ਪਰਿਵਾਰ ਸੀ ਸਾਰੇ ਪੜ੍ਹੇ ਲਿਖੇ ਸਗੇ ਅਸੀਂ ਕੋਈ ਸ਼ੌਕ ਨੂੰ ਨਹੀਂ ਪੜਾਈ ਕੀਤੀ ਉਹ ਜਿਹਦਾ ਇੱਕ ਕਹਾਵਤ ਹੁੰਦੀ ਨਾ ਜਿਹੜਾ ਗੱਡੇ ਦੇ ਨਾਲ ਬੋਲਦ ਹੁੰਦਾ ਆ ਉਹਦੀ ਮਜਬੂਰੀ ਹੋਣ ਦੀ ਚਲਣਾ ਉਹ ਚਲਣਾ ਚਾਹੁੰਦਾ ਨਹੀਂ ਉਹ ਪਿੱਛੇ ਧੱਗਾ ਮਾਰਦਾ ਉਹਨੂੰ ਸਾਡੀ ਵੀ ਮਜਬੂਰੀ ਹੋ ਗਈ ਜਿੱਥੇ ਸਾਡਾ ਇੱਕ ਖਾਨਦਾਨ ਬਹੁਤ ਪੜ੍ਹਿਆ ਲਿਖਿਆ ਆ ਉਹਦੇ ਵਿੱਚ ਸਾਡਾ ਅਸੀਂ ਤਾਂ ਪੜ੍ਹ ਰਹੇ ਹਾਂ ਸਾਡੇ ਬੱਚੇ ਕਿਉਂ ਨਾ ਪੜ੍ਹ ਰਹਿਣ ਇਸ ਮਜਬੂਰੀ ਕਰਕੇ ਸਾਨੂੰ ਪੜਾਉਣਾ ਪਿਆ ਇੰਦਾਂ ਦੀ ਮੁਸ਼ਕਿਲ ਆ ਸਭ ਨੂੰ ਮੁਸ਼ਕਿਲਾਂ ਦੇਖੋ ਜੀ ਗਰੀਬ ਬੰਦੇ ਨੂੰ ਪੈਸੇ ਦੀ ਤਾਂ ਮੁਸ਼ਕਿਲ ਹੁੰਦੀ ਹੁੰਦੀ ਆ ਪਰ ਇਹ ਪੈਸੇ ਦੀ ਜਿਹੜੀ ਮੁਸ਼ਕਿਲ ਸੀਗੀ ਸਾਨੂੰ ਸਮੇਂ-ਸਮੇਂ ਨਾਲ ਉਹ ਪਰਮਾਤਮਾ ਤੋਂ ਸਾਡਾ ਜਿਹੜਾ ਉਹ ਮਦਦਗਾਰ ਕਰਦਾ ਜਾ ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਆ ਆਮ ਲੋਕਾਂ ਦੀ ਕਹਾਵਤ ਹੁੰਦੀ ਆ ਰੱਬ ਕਿਸੇ ਨੂੰ ਦੇਖਿਆ ਨਹੀਂ ਪਰ ਮੈਂ ਕਹਿੰਦਾ ਮੈਂ ਧਰਤੀ ਤੇ ਰੱਬ ਦੇਖਦਾ ਰਿਹਾ ਬਾਰ-ਬਾਰ ਦੇਖਦਾ ਜਾਵੇਂ ਉਹ ਅਨਸਰਨ ਦੇ ਰੂਪ ਚ ਜਿਹੜੇ ਮੇਰੀ ਮਦਦ ਕਰਦੇ ਰਹੇ ਆ ਮੈਂ ਉਹਨੂੰ ਰੱਬ ਵੀ ਸਮਝਦਾ ਸੀ ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅੱਜ ਦਾ ਦਿਨ ਨਾ ਹੁੰਦਾ ਜੀਤਾ ਦਾ ਨਾਮ ਸੁਨਾਲਿਕਾ ਸੁਨਾਲਿਕਾ ਦੱਸੋ ਤੁਹਾਡੇ ਛੋਟੇ ਸਿਸਟਰ ਜੱਜ ਬਣ ਗਏ ਨੇ ਤੁਹਾਡੇ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ ਤੇ ਅੱਜ ਕਿਦਾਂ ਲੱਗਿਆ ਸਾਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਆ ਕਿ ਸਾਡੇ ਸਿਸਟਰ ਨੇ ਸਾਡਾ ਵੀ ਨਾਮ ਰੌਸ਼ਨ ਕੀਤਾ ਔਰ ਜੋ ਡੈਡੀ ਉਹਨਾਂ ਦਾ ਸੁਪਨਾ ਸੀਗਾ ਦਾਦਾ ਜੀ ਦਾ ਸੁਪਨਾ ਸੀ ਉਹਨਾਂ ਦਾ ਵੀ ਬਹੁਤ ਪੂਰਾ ਹੋਇਆ ਜਦੋਂ ਮੈਨੂੰ ਜਿਆਦਾ ਜਦੋਂ ਇਹਨਾਂ ਨੇ ਯੂਨੀਵਰਸਿਟੀ ਚ ਫਰਸਟ ਪੋਜੀਸ਼ਨ ਹਾਸਲ ਕੀਤੀ ਸੀਗੀ ਔਰ ਸਾਡੇ ਦਾਦਾ ਜੀ ਇੰਨੇ ਖੁਸ਼ ਸੀ ਨਾ ਮਤਲਬ ਕਿ ਅਸੀਂ ਉਹ ਖੁਸ਼ੀ ਨੂੰ ਬਰਕਰਾਰ ਰੱਖਣਾ ਚਾਹੁੰਦੇ ਸੀਗੇ ਉਹ ਖੁਸ਼ੀ ਨੂੰ ਜਾਇ ਜਿੱਦਾ ਮਤਲਬ ਕਿ ਹੁਣ ਹੈ ਨਹੀਂ ਸਾਨੂੰ ਬਹੁਤ ਘਾਟ ਮਹਿਸੂਸ ਹੋ ਰਹੀ ਆ ਸ਼ਾਇਦ ਕੁਝ ਹੋਰ ਦੁੱਗਣੀ ਖੁਸ਼ੀ ਹੋ ਜਾਣੀ ਸੀ ਪਰ ਫੇ ਵੀ ਅਸੀਂ ਸੋਚ ਰਹੇ ਸੀ ਕਿ ਸਾਨੂੰ ਕੋਈ ਇਸ ਤੋਂ ਇਲਾਵਾ ਜਿੱਦਾ ਅਸੀਂ ਸੁਪਨਾ ਹੀ ਸੀਗਾ ਕਿ ਇਹ ਜੱਜ ਜੁਡੀਸ਼ਰੀ ਕਰਨ ਉਹਦੇ ਵਿੱਚ ਸਾਨੂੰ ਮੁਸ਼ਕਿਲਾਂ ਤਾਂ ਬਹੁਤ ਸੀਗੀਆਂ ਪਰ ਸਿਸਟਰ ਨੇ ਵੀ ਪਾਪਾ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਔਰ ਸਭ ਤੋਂ ਜ਼ਿਆਦਾ ਜਿੱਦਾ ਸਾਡੇ ਗੋਮੀਪੂ ਆਇਆ ਔਰ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਸਾਡੇ ਵਿੱਚ ਜਦੋਂ ਵੀ ਮਤਲਬ ਕਿ ਕੋਈ ਦਿੱਕਤ ਹੋਣੀ ਅਸੀਂ ਹੋਰ ਕਿਸੇ ਨੂੰ ਫੋਨ ਕਰੀਏ ਨਾ ਕਰੀਏ ਅਸੀਂ ਆਪਣੀ ਭੂਆ ਨੂੰ ਫੋਨ ਕਰੀਦਾ ਸੀਗਾ ਔਰ ਉਹਨਾਂ ਨੇ ਵੀ ਸਾਨੂੰ ਕਦੀ ਪਿੱਛੇ ਨਹੀਂ ਰਖਿਆ ਉਹਨਾਂ ਨੇ ਆਪਣੇ ਨਿਆਣਾਂ ਨੂੰ ਵੀ ਛੱਡ ਕੇ ਸਾਡਾ ਬਹੁਤ ਕੀਤਾ ਔਰ ਸਾਨੂੰ ਇਸ ਗੱਲ ਦਾ ਬਹੁਤ ਹੈਗਾ ਕਿ ਅਸੀਂ ਐਵੇਂ ਨਹੀਂ ਭੂਆ ਭੂਆ ਕਰਦੇ ਰਹਿੰਦੇ ਮਤਲਬ ਕਿ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ ਥੈਂਕ ਯੂ ਇਤਨੇ ਇੰਨੇ ਕੁਝ ਕਹਿ ਲਿਆ ਸਤਲਨਾ ਚਰਨਜੀਤ ਰਾਏ ਸਤ ਦਸੂਹਕੀ ਸਤਨਾਮ ਸੂਰਿਆ ਤੁਹਾਡੀ ਬੇਟੀ ਹੈ ਜੀ ਜੱਜ ਬਣ ਗਈ ਹੈ ਕਿੰਦਾ ਦਾ ਪਰਿਵਾਰ ਦੇ ਸਭ ਤੋਂ ਪਹਿਲਾਂ ਜੀ ਮੈਂ ਉਹ ਮਾਲਕ ਦਾ ਸ਼ੁਕਰ ਅਦਾ ਕਰਦਾ ਜਿਸ ਨੇ ਸਾਡੀ ਬੱਚੀ ਦੀ ਮਿਹਨਤ ਜਿਸ ਨੇ ਦਿਨ ਰਾਤੇ ਕੀਤਾ ਤੇ ਉਹ ਸਫਲ ਹੋਈ ਹੈ ਬਸੇ ਤਾਂ ਬਾਣੀ ਦਾ ਫਰਮਾਨ ਹੈ ਸਾਹਿਬਾ ਤਾਂ ਬੜਿਆਈਆਂ ਜਿਸ ਭਾਵੇਂ ਤਿਸਤੇ ਬਲਕ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਆ ਵੀ ਜਿਹੜਾ ਇੱਕ ਲੋਕ ਤਾਂ ਸੁੱਤੇ ਪੈ ਸੁਪਨੇ ਲੈਂਦੇ ਆ ਲੇਕਿਨ ਸਾਡੀ ਬੇਟੀ ਨੇ ਜਾਗਦੇ ਜਾਗਦੇ ਸੁਪਨਾ ਲਿਆ ਸੌਣ ਦਾ ਨਹੀਂ ਪਤਾ ਕਦੋਂ ਸੌਣਾ ਖਾਣ ਦਾ ਨਹੀਂ ਪਤਾ ਕਦੋਂ ਖਾਣਾ ਇੱਕ ਬਹੁਤ ਜਿਹਨੂੰ ਆਪਣੇ ਜੀਵਨ ਦੀ ਇੱਕ ਕਹਾਣੀ ਆ ਉਹ ਸਾਡੀ ਕੁੜੀ ਨੇ ਕਾਹੀ ਆ ਤੇ ਇਹ ਕਹਿੰਦੀ ਸੀ ਵੀ ਮੈਂ ਕੋਰਟ ਵਿੱਚ ਜਾ ਕੇ ਖੋਖਿਆਂ ਜਿੱ ਨਹੀਂ ਬਹਿਣਾ ਉਸ ਮਾਲਕ ਦੀ ਕਿਰਪਾ ਜਦੋਂ ਹੋਵੇਗੀ ਸਾਰੇ ਮੇਰੇ ਕੋਲ ਆਉਣਗੇ ਸੋ ਬਾਈ ਗੁਰ ਜੀ ਦੀ ਬਹੁਤ ਕਿਰਪਾ ਹੋਈ ਹੈ ਤੇ ਸਾਡੀ ਬੇਟੀ ਦਾ ਜੋ ਸਫਲ ਅਸੀਂ ਕਹਿ ਸਕਦੇ ਹਾਂ ਜੋ ਕਨਣਾ ਕਾਲੀ ਆ ਉਹਦੇ ਵਿੱਚ ਸਫਲਤਾ ਪ੍ਰਾਪਤ ਖੁਸ਼ੀ ਐਸੀ ਹੈ ਜੋ ਦਿਖਾਈ ਨਹੀਂ ਜਾਂਦੀ ਲਾਖ ਪੁਛ ਕਰਨੇ ਪਰ ਵੀ છુપਾਈ ਨਹੀਂ ਜਾਂਦੀ ਇੰਨੀ ਖੁਸ਼ੀ ਹੋਈ ਜਦੋਂ ਮੈਸੇਜ ਮਿਲਿਆ ਮੈਂ ਨਿਊਯਾਰਕ ਰਹਿਣਾ ਆ ਪਰਵਾਰ ਇੱਥੇ ਆ ਤੇ ਉਥੋਂ ਜਗਦੰ ਸੀਟ ਬੁੱਕ ਕਰਵਾਈ ਤੇ ਖੁਸ਼ੀ ਦੇ ਵਿੱਚ ਬੱਚਿਆਂ ਦੀ ਖੁਸ਼ੀ ਦੇ ਵਿੱਚ ਮੈਨੂੰ ਵੀ ਸ਼ਾਮਲ ਹੋਣ ਦਾ ਮੌਕਾ ਮਿਲਿਆ ਬਹੁਤ ਖੁਸ਼ੀ ਮਿਲੀ ਬੱਚੇ ਖੁਸ਼ ਸਾਰਾ ਪਰਿਵਾਰ ਖੁਸ਼ ਸਾਰਾ ਪਿੰਡ ਖੁਸ਼ ਸਾਰੀ ਸਟੇਟ ਖੁਸ਼ ਸਾਡੇ ਜਿੱਥੇ ਇਸ ਨਗਰ ਦਾ ਨਾਮ ਉੱਚਾ ਕੀਤਾ ਆ ਉੱਥੇ ਹੀ ਸਾਡੀ ਬੇਟੀ ਨੇ ਸਾਰੇ ਏਰੀਆ ਦਾ ਪੰਜਾਬ ਦਾ ਵੇਸ਼ ਦਾ ਨਾਮ ਉੱਚਾ ਕੀਤਾ ਆ ਅਸੀਂ ਸਾਨੂੰ ਮਾਣ ਬੇਟੀ ਤੇ ਮਾਣ ਜਰਦੀ ਕਰਾਂ ਜੀ ਸਾਡੀ ਜਰਦੀ ਅ ਤੁਹਾਡਾ ਨਾਮ ਸਰ ਮੇਰਾ ਨਾਮ ਸਰ ਸਰਦਾਰ ਗੁਰਦੇਵ ਸਿੰਘ ਜੀ ਤੇ ਮੈਂ ਆਈ ਬਿਲੋਂਗ ਟੂ ਟਾਂਡਾ ਉੜਮੜਾ ਸਰ ਗੁਰਦੇਵ ਸਿੰਘ ਜੀ ਤੁਹਾਡੀ ਜਿਹੜੀ ਭਤੀਜੀ ਨੇ ਗਲਤ ਕਰਤੀ ਉਸ ਤੋਂ ਅੱਜ ਜੱਜ ਬਣ ਗਈ ਹੈ ਪਰਿਵਾਰ ਦੇ ਵਿੱਚ ਬੜਾ ਵਧੀਆ ਮਾਹੌਲ ਹੈ ਤੁਹਾਨੂੰ ਬਹੁਤ ਯਾਦ ਗੱਲ ਜੀ ਹੈ ਕਿ ਤੁਸੀਂ ਬਹੁਤ ਸਾਥ ਦਿੱਤਾ ਕਿਸ ਤਰ੍ਹਾਂ ਦਾ ਅਹਿਸਾਸ ਹੋਇਆ ਸਰ ਸਾਥ انسان ਤੱਕੀ ਦੇ ਸਕਦਾ ਤਾ ਉਸ ਮਾਲਕ ਦਾ ਹੀ ਹੋਏ ਤਾਂ ਹੀ ਮੰਜਲਾ ਮਿਲਦੀ ਹੈ। ਤੋ ਰਿਸ਼ਤਾ ਮੈਂ ਸੁਨਾਲੀ ਕਾਲ ਦਾ ਫੁੱਫੜ ਜੀ ਤੇ ਰਿਸ਼ਤੇਦਾਰੀ ਦੇ ਵਿੱਚ ਚਲੋ ਸਾਨੂੰ ਮਾਣ ਸੀਗਾ ਬੱਚੀ ਤੇ ਬਹੁਤ ਡੇਰ ਤੋਂ ਸਾਡੀ ਉਮੀਦ ਸੀ ਵੀ ਆਪਾਂ ਨੂੰ ਇੱਕ ਮੰਜਲ ਦੀ ਇੰਤਜ਼ਾਰ ਹੈ। ਅੱਜ ਉਸ ਮੰਜਲ ਦਾ ਸਾਨੂੰ ਉਸ ਵਾਹਿਗੁਰੂ ਦੀ ਸ਼ੁਕਰਾਨਾ ਕਰਦੇ ਹਾਂ ਸੱਚੇ ਪਾਤਸ਼ਾਹ ਜੀ ਦਾ। ਅੱਜ ਉਸ ਸਾਡੀ ਬੱਚੀ ਉਸ ਮਕਾਮ ਤੇ ਪਹੁੰਚੀ ਆ। ਸਾਨੂੰ ਬਹੁਤ ਹੀ ਫਕਰ ਹੈ। ਤੇ ਦੂਸਰੀ ਗੱਲ ਇਹ ਰਹੀ ਆ ਕਿ ਜਦੋਂ ਵੀ ਜਦੋਂ ਵੀ ਸਾਨੂੰ ਇਹਨਾਂ ਨੇ ਯਾਦ ਕੀਤਾ ਖੁਸ਼ੀ ਦੇ ਸਮੇ ਵੀ ਦੁੱਖ ਦੀ ਘੜੀ ਦੇ ਸਮੇ ਵੀ ਫਾਈਨੈਂਸ਼ਲੀ ਦੇ ਸਮੇ ਵੀ ਅਸੀਂ ਆਪਣੇ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਬੱਚਿਆਂ ਦਾ ਸਾਥ ਦਿੱਤਾ